ਮਦਦ ਕਰਨੀ ਹੈ। ਦੇਖੋ, ਜਿਹੜਾ ਤੁਹਾਡਾ ਐਟੀਟਿਊਡ ਹੈ, ਉਹਦੇ ਤੋਂ ਪਤਾ ਲੱਗ ਰਿਹਾ ਵੀ ਤੁਸੀਂ ਉਹਦੀ ਹੈਲਪ ਕਰਨੀ ਹੈ। ਤੁਸੀਂ ਜੀ ਸਦਕੇ ਕਰੋ। ਤੁਹਾਡੀ ਮਜਬੂਰੀ ਹੋ ਸਕਦੀ ਹੈ ਕੋਈ। ਤੁਸੀਂ ਡੀਐਸਪੀ ਸਾਹਿਬ, ਤੁਹਾਡੀ ਮਜਬੂਰੀ ਹੋ ਸਕਦੀ ਹੈ ਵੀ ਤੁਸੀਂ ਉਹਦਾ ਕੋਈ ਇੰਟਰਸਟ ਬਚਣਾ ਹੋਊਗਾ। ਸਾਡੀ ਕੋਈ ਮਜਬੂਰੀ ਨਹੀਂ ਹੈ। ਤੁਸੀਂ ਆਪਣੀ ਮਜਬੂਰੀ ਚੁਕਾਓ ਜੀ। ਤੇ ਠੀਕ, ਮੈਂ ਮੁਬਾਰਕ ਹੈ ਜੀ ਤੁਹਾਨੂੰ ਵੀ ਤੁਸੀਂ ਨਵੇਂ ਲੱਗੇ ਹੋ ਤੇ ਡੀਐਸਪੀ ਸਾਹਿਬ, ਬਹੁਤ ਬਹੁਤ ਮੁਬਾਰਕ ਪੋਸਟਿੰਗ ਤੁਹਾਨੂੰ। ਤੇ ਪਹਿਲੇ ਦਿਨ ਆਏ ਹੋ ਤੁਸੀਂ ਤੇ ਚੰਗਾ ਕੰਮ ਕਰਦੇ ਹੋ ਜੀ ਫਿਰ ਪਬਲਿਕ ਵਾਸਤੇ। ਨਹੀਂ, ਅਸੀਂ ਕਿਸੇ ਨੂੰ ਹਰਾਸ ਨਹੀਂ ਕਰ ਰਹੇ ਜੀ, ਅਸੀਂ ਕਿਸੇ ਨੂੰ ਹਰਾਸ ਨਹੀਂ ਕਰ ਰਹੇ ਜੀ, ਅਸੀਂ ਆਪ ਹਰਾਸ ਹੋਏ ਪਏ ਜੀ। ਜੇ ਤੁਹਾਡੀ ਪੁਲਿਸ ਸਹੀ ਡਿਊਟੀ ਕਰਦੀ, ਮੇਰੀ ਗੱਲ ਸੁਣੋ ਜੀ, ਜਾਮ ਲੱਗਿਆ ਹੋਇਆ ਖੁਲ੍ਹਾਇਆ ਜੀ ਅਸੀਂ ਆਪ ਪਹਿਲਾਂ, ਪੂਰਾ ਜਾਮ ਲੱਗਿਆ ਅਸੀਂ ਆਪ ਖੁਲ੍ਹਾਇਆ ਨਾਲ ਹੋ ਕੇ, ਠੀਕ ਹੈ ਜੀ। ਤੁਹਾਡੀ ਪੁਲਿਸ ਨੇ ਗਲਤ ਕਾਰਵਾਈ ਕੀਤੀ ਹੈ ਤਾਂ ਇਹ ਲੋਕ ਪਰੇਸ਼ਾਨ ਹੋ ਰਹੇ ਨੇ। ਤੁਸੀਂ ਆਪਣੀ ਪੁਲਿਸ ਨੂੰ ਦਿਓ ਜੀ, ਇਹ। ਤੁਹਾਡੀ ਪੁਲਿਸ ਨੇ ਕਾਨੂੰਨ ਤੋੜਿਆ, ਅਸੀਂ ਨਹੀਂ ਤੋੜਿਆ, ਨਾ ਅਸੀਂ ਤੋੜੀਏ ਕਾਨੂੰਨ ਕਦੇ। ਲਾਅ ਅਬਾਈਡਿੰਗ ਸਿਟੀਜ਼ਨ ਹੈ ਜੀ ਅਸੀਂ। ਆ ਗੱਲ ਕਰੋ।
ਲੱਕੀ ਵੀਰ।
ਲਓ ਜੀ, ਕਰੋ ਜੀ FIR, danger drag ਦੇ ਕਰੋ, ਅਟੈਂਪਟ ਟੂ ਮਰਡਰ ਦੀ ਕਰੋ, ਨਾਲ ਉਹਦੇ ਤੇ ਭੱਜਣੇ ਦੀ ਕਰੋ। ਕਰ ਦਿਓ FIR, ਕੱਟ ਕੇ ਮੈਨੂੰ ਦਿਓ ਹੱਥ, ਜਾਣੇ ਇਸ ਦਾ ਪਾਓ ਉਹਦਾ ਨਾਮ ਹੈ। ਮੇਰੇ ਤੇ ਜਾਨਲੇਵਾ ਹਮਲਾ ਕੀਤਾ ਬੰਦੇ ਨੇ ਯਾਰ। ਬਿਲਕੁਲ। ਉਹ ਤੋਂ ਬਾਅਦ ਪੁਲਿਸ ਬੰਦੇ ਨੂੰ ਭਜਾ ਰਹੀ ਹੈ, ਅਸੀਂ ਉਰੇ ਬੈਠੇ ਨੇ ਕੀ ਕਰੀਏ? ਹੋਰ 4:30 ਵਜੇ ਦੇ ਜੀ।
ਬਹਿ ਗਈ, ਬਹਿ ਗਈ, ਬਹਿ ਜਾਓ ਬਾਈ, ਬੈਠ ਜਾਓ, ਬੈਠ ਜਾਓ ਯਾਰ, ਬੈਠ ਜਾਓ, ਬਹਿ ਜਾਓ ਬਾਈ, ਆ ਜਾਓ।
ਆਂਟੀ।
ਸਾਡੇ ਨਾਲ ਵੀ ਸਾਡਾ ਭਾਈਚਾਰਾ।
ਬਹਿ ਜਾਓ, ਬੈਠੋ ਬਾਈ, ਬੈਠੋ। ਪੰਜਾਬ ਹੈ।
ਆ ਗਏ ਜੀ ਗੁਰੂ ਕੇ ਲੰਗਰ।
ਮੈਂ ਕਹਿੰਦਾ
ਲਖਵੀਰ ਜੀ ਆਇਓ।
ਬਾਈ ਜੀ, ਇੱਧਰ ਆਓ। ਨਾਲ ਵਾਲੇ ਜਿਹੜੇ ਪੁਰਾਣੇ ਬਾਈ ਆਓ।
ਬੈਨੀਪਾਲ ਸਾਹਿਬ, ਚਲੋ ਗੱਲ।
ਪੁਰਾਣੇ ਜਿਹੜੇ ਸ਼ੁਰੂ ਤੋਂ ਬੈਠੇ ਸੱਜਣ, ਇੱਕ ਮਿੰਟ ਹੁਣ ਸੁਣ ਲਿਓ ਜੇ ਗੱਲ। ਖੁਸ਼ਿੰਦਰ, ਦੱਸੋ।
ਬੇਨਤੀ ਹੈ ਸੰਗਤ ਜੀ, ਇਹ ਪੁਲਿਸ ਦੀ ਹਾਇਰ ਅਥਾਰਟੀ ਨਾਲ ਗੱਲ ਹੋਈ ਆ। ਉਹਨਾਂ ਨੇ ਕਿਹਾ ਵੀ ਜਿਹੜਾ ਉਹਨਾਂ ਨੇ ਧਮਕੀਆਂ ਦਿੱਤੀਆਂ, ਰਸਤਾ ਘੇਰਨ ਦੀ ਕੋਸ਼ਿਸ਼ ਕੀਤੀ ਆ ਤੇ ਮੰਦੇ ਚੰਗੇ ਸ਼ਬਦ ਬੋਲੇ ਆ, ਡਰਾਉਣ ਧਮਕਾਉਣ ਦੀ ਗੱਲ ਕੀਤੀ ਆ, ਇਹ ਉਹਨਾਂ ਤੇ FIR ਦਰਜ ਕੀਤੀ ਜਾਂਦੀ ਆ। ਹੁਣੇ ਆਪਾਂ ਨੂੰ ਕਾਪੀ ਦੇਣਗੇ ਉਸ ਚੀਜ਼ ਦੀ, ਤੇ ਜਿਹੜੇ ਮੁਲਾਜ਼ਮਾਂ ਨੇ ਕੁਤਾਹੀ ਵਰਤੀ ਆ, ਉਹਨਾਂ ਤੇ ਵਿਭਾਗੀ ਕਾਰਵਾਈ ਹੋਊ। ਹੁਣ ਤੁਸੀਂ ਦੱਸੋ ਸੰਗਤ ਜੀ ਵੀ ਆਪਾਂ ਨੇ ਉਹਨਾਂ ਨੂੰ ਹਾਂ ਕਰਨੀ ਆ ਜਾਂ ਕੀ ਕਰਨਾ? ਆਪਣੀ ਮੰਗ ਇਹੀ ਸੀ।
ਠੀਕ ਹੈ ਜੀ। ਕਾਨੂੰਨ ਆਪਣਾ ਸਹੀ ਕੰਮ
ਇੱਕ ਮਿੰਟ, ਇੱਕ ਮਿੰਟ।
ਪਰਚਾ ਹੀ ਦਰਜ ਕਰਾਇਆ ਜੀ, ਮਾਫੀ ਵਾਲਾ ਕੰਮ ਲੰਘ ਗਿਆ ਜੀ।
ਨਾ, ਨਾ, ਪਰਚਾ ਹੋਇਆ।
ਪਰਚਾ ਦਰਜ ਹੋਇਆ ਜੀ।
ਔਰ ਇੱਕ ਗੱਲ ਹੋਰ ਵੀ ਹੈ, ਇੱਕ ਗੱਲ ਹੋਰ ਵੀ ਹੈ, ਇਹਦੇ ਵਿੱਚ ਕੋਈ ਵੀ ਗੱਲ ਨਹੀਂ ਕਰਦੇ ਕੱਲ੍ਹ ਨੂੰ, ਤੇ ਫਿਰ ਉਹ ਕਹਿੰਦੇ ਹੁੰਦੇ ਹੱਥ ਰਸਣ ਕਾਂਗ, ਇੱਥੇ ਹੀ ਫੇਰ ਆ ਕੇ ਬੈਠਾਂਗੇ, ਸਾਰਿਆਂ ਨੂੰ ਸੱਦਾਂਗੇ। ਹਨਾ, ਕਿਉਂਕਿ ਹੁਣ ਇਹਨਾਂ ਨੇ ਤਸੱਲੀਆਂ ਦਿੱਤੀਆਂ ਨੇ। ਇਹ ਸਾਰੀ ਗੱਲ ਜੋ ਨਹੀਂ ਬਾਈ ਦੇਣਗੇ ਜੀ। ਹੁਣ ਨਹੀਂ, ਨਹੀਂ, ਇੱਕ ਹੋਰ ਗੱਲ, ਇੱਕ ਹੋਰ ਗੱਲ।
ਜਿਹੜੇ ਮੁਲਾਜ਼ਮਾਂ ਨੂੰ
ਹਾਂਜੀ, ਹਾਂਜੀ।
ਲਾਈਨ ਹਾਜ਼ਰ ਕਰਿਆ ਜਾਵੇ।
ਨਹੀਂ, ਉਹ
ਬਾਈ ਜੀ, ਬਾਈ ਜੀ, ਉਹ ਵਿਭਾਗੀ ਕਾਰਵਾਈ ਹੁੰਦੀ ਹੈ।
ਉਹੀ ਹੈ ਜੀ, ਉਹੀ ਹੈ।
ਜਦੋਂ ਇਹ ਗੱਲ ਜੋ ਅਸੀਂ ਕਹੀ ਹੈ, ਇਹ ਗੱਲ ਇੱਥੇ ਵੀ ਨਹੀਂ ਜਾਣੀ। SHO ਸਾਹਿਬ ਆ ਕੇ ਇਹ ਗੱਲ ਇੱਥੇ ਦੁਹਰਾਉਣਗੇ ਆਪਣੇ ਸਾਹਮਣੇ। ਇਹ ਕਹਿਤਾ, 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 ਉਹ ਆਪਦੇ ਸੀਨੀਅਰ ਅਫੀਸਰ।